ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਕਰਦਾ। ਜੋ ਭਰਾਵੋ, ਮੈਂ ਇੰਨੇ ਯੋਗ ਤਾਂ ਨਹੀਂ ਸੀ, ਕਿਉਂਕਿ ਆਪਾਂ ਚੋਣ ਲੜ ਕੇ ਇੰਨਾ ਨਾ ਪੈਸਾ ਲਾ ਸਕਦੇ ਹਾਂ, ਪਰ ਇਹ ਨਗਰ ਦੀ ਜਿੱਤ ਹੋਈ ਆ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ। ਪਰ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਹੁਣ ਤੱਕ ਜੋ ਵੀ ਪਾਰਟੀਬਾਜ਼ੀ ਹੋਈ ਆ, ਮੈਂ ਉਹਨਾਂ ਤੋਂ ਗੁਰੇਜ਼ ਕਰੂੰਗਾ। ਮੇਰੇ ਵਾਸਤੇ ਕੋਈ ਪਾਰਟੀਬਾਜ਼ੀ ਨਹੀਂ, ਮੇਰੇ ਵਾਸਤੇ ਨਗਰ ਸਭ ਇੱਕ ਮੇਰੀ ਪਾਰਟੀ ਆ। ਜਿੰਨੇ ਵੀ ਮੈਂਬਰ ਬਣੇ ਨੇ, ਉਹ ਕਿਸੇ ਪਾਰਟੀ ਦੇ ਨਹੀਂ, ਉਹ ਮੇਰੀ ਪੰਚਾਇਤ ਦੇ ਮੈਂਬਰ ਨੇ, ਨਗਰ ਦੇ ਮੈਂਬਰ ਨੇ। ਸੋਨੂੰ ਮੈਂ ਵਿਸ਼ਵਾਸ ਦਿਵਾਉਣਾ, ਮੈਂ ਤੁਹਾਡੀਆਂ ਕਰੀਆਂ ਹੋਈਆਂ ਹਰੇਕ ਗੱਲ ਤੇ ਖਰਾ ਉਤਰੂੰ, ਹਰੇਕ ਪਾਰਟੀ ਦੇ ਸਹਿਯੋਗ ਤੇ ਰਾਏ ਦੇ ਨਾਲ ਕੰਮ ਕਰੂੰਗਾ। ਅਜਿਹਾ ਕੰਮ ਕੋਈ ਨਹੀਂ ਕਰੂੰਗਾ ਜਿਹਦੇ ਨਾਲ ਮੈਨੂੰ ਕੋਈ ਲਾਂਭਾ ਖੱਟਣਾ ਪਵੇ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਇੰਨੀਆਂ ਗੱਲਾਂ ਨਾਲ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।